ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABBA NEWS KOTKAPURA PUNJAB। ਬਹੁਤ ਹੀ ਦੁਖਦਾਈ ਖਬਰ, ਸੰਜੀਵ ਕੁਮਾਰ ਕੱਕੜ, ਜਿਸ ਨੂੰ ਪਿਆਰ ਨਾਲ ਬਾਵਾ ਕਹਿੰਦੇ ਸਨ, ਇੱਕ ਡੇਂਗੂ ਦੀ ਬਿਮਾਰੀ ਦਾ ਸ਼ਿਕਾਰ ਹੋਏ ਔਰ ਅਚਾਨਕ ਉਹਨਾਂ ਦੀ ਪਰਸੋਂ ਮੌਤ ਹੋ ਗਈ। ਉਹਨਾਂ ਦੇ ਬੇਟੇ ਵਾਸੂ ਕੱਕੜ, ਜੋ ਕੈਨੇਡਾ ਵਿਖੇ ਰਹਿੰਦੇ ਸਨ, ਅੱਜ ਕੋਟਕਪੂਰਾ ਵਿਖੇ ਪਹੁੰਚੇ ਔਰ ਸੰ ਸੰਜੀਵ ਕੁਮਾਰ ਬਾਵਾ ਦਾ ਅੰਤਿਮ ਸੰਸਕਾਰ ਕੀਤਾ ਗਿਆ ਔਰ ਉਸਦੇ ਬੇਟੇ ਵਾਸੂ ਕੱਕੜ ਨੇ ਅਗਨੀ ਭੇਟ ਕੀਤੀ। ਜਿੱਥੇ ਸ਼ਹਿਰ ਦੀਆਂ ਮਹਾਨ ਹਸਤੀਆਂ ਪਹੁੰਚੀਆਂ, ਉੱਥੇ ਰਾਜਨੀਤਿਕ ਪਾਰਟੀਆਂ ਔਰ ਵਿੱਦਿਅਕ ਅਦਾਰੇ ਔਰ ਵਪਾਰਕ ਜਥੇਬੰਦੀਆਂ ਵੀ ਉੱਥੇ ਪਹੁੰਚੀਆਂ, ਸਮਾਜ ਸੇਵੀਆਂ ਵੀ ਸੇਵੀ ਵੀ ਪਹੁੰਚੇ, ਜਿਨ੍ਹਾਂ ਦੇ ਵਿੱਚ ਮਮਤਾ ਅਕਾਲੀ ਦਲ ਦੇ ਮਮਤਾਜ ਸਿੰਘ ਬਰਾੜ, ਬਲਜੀਤ ਸਿੰਘ ਖੀਵਾ ਸਮਾਜ ਸੇਵੀ, ਸੁਤੰਤਰ ਜੋਸ਼ੀ ਨਗਰ ਕੌਂਸਲ ਪ੍ਰਧਾਨ, ਵਾਈਸ ਪ੍ਰਧਾਨ ਔਰ ਬਿੱਟਾ ਚੋਪੜਾ, ਗੁਰਿੰਦਰ ਸਿੰਘ ਮਹਿੰਦੀ ਰੱਤਾ ਔਰ ਹੋਰ ਵੀ ਬਹੁਤ ਮਹਾਨ ਹਸਤੀਆਂ ਉੱਥੇ ਪਹੁੰਚੀਆਂ। ਕਾਂਗਰਸੀ ਆਗੂ ਅਜੇਪਾਲ ਸਿੰਘ ਸੰਧੂ ਦੇ ਭਰਾ ਸੁੱਖੀ ਸੁਖਪਾਲ ਸਿੰਘ ਸੁੱਖੀ ਸੰਧੂ ਵੀ ਉੱਥੇ ਪਹੁੰਚੇ ਔਰ ਪਰਿਵਾਰ ਨਾਲ ਦੁੱਖ ਜ਼ਾਹਰ ਕੀਤਾ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਇੱਥੇ ਉੱਪਰ ਆ ਜਾਣਾ, ਉਹਦੇ ਉੱਪਰ ਚੜ੍ਹ ਜਾ।
ਹਾਂ।
ਹਾਂ।
ਕੋਈ ਨਹੀਂ, ਹਾਂ, ਮੜਾ ਪੈਰ ਰੱਖ।